ਦੇ ਹੱਕ ਵਿੱਚ ਇਹ ਭਾਰਤ ਸਰਕਾਰ ਦੇ ਖਿਲਾਫ ਜਿਹੜਾ ਉਹਨਾਂ ਨੇ ਇੱਕ ਯੂਐਸ ਨਾਲ ਟ੍ਰੇਡ ਐਗਰੀਮੈਂਟ ਕੀਤਾ ਕਰ ਰਿਹਾ ਹੈ ਨਾ ਉਹਦੇ ਉਹਦੇ ਖਿਲਾਫ ਆਪਾਂ ਤਾਂ ਨਾ ਪ੍ਰਦਰਸ਼ਨ ਕਰ ਰਹੇ ਹਾਂ ਕਿ ਜੋ ਕਿ ਬਹੁਤ ਹੀ ਗਲਤ ਫੈਸਲਾ ਇਹ ਭਾਰਤ ਸਰਕਾਰ ਕਰ ਰਹੀ ਹੈ ਮੋਦੀ ਸਾਹਿਬ ਦੀ ਪਤਾ ਨਹੀਂ ਕੀ ਮਜਬੂਰੀ ਬਣ ਗਈ ਹੈ ਕਿ ਇੱਕ ਪਾਸੇ 18% ਟੈਕਸ ਲਾ ਰਹੇ ਆ ਸਾਨੂੰ ਇੰਡੀਆ ਨੂੰ ਤੇ ਉਹਨਾਂ ਦੇ ਜਿਹੜਾ 7% ਟੈਕਸ ਲੱਗਦਾ ਸੀ ਪਹਿਲੇ ਉਹ ਸਾਰਾ ਹੀ ਮਾਫ ਕੀਤਾ ਜਾ ਰਿਹਾ ਜਿਦੇ ਵਿੱਚ ਇਹਨਾਂ ਦਾ ਈ-ਕਾਮਰਸ ਟੈਕਸ ਸੀ ਹੋਰ ਸੀਗੇ ਆਨਲਾਈਨ ਟੈਕਸੀ ਸੀਗੇ ਕੰਪਨੀਸ ਨੂੰ ਮਾਈਕਰੋਸਾਫਟ ਨੂੰ ਐਪਲ ਨੂੰ ਏ ਨੈਟਫਲਿਕਸ ਨੂੰ ਉਹ 7 6 7000 ਕਰੋੜ ਦੇ ਕਰੀਬ ਸਾਲਾਣਾ ਇਨਕਮ ਇਹਨਾਂ ਨੂੰ ਤੇ ਪਾਲ ਸਰਕਾਰ ਨੂੰ ਆਉਂਦੀ ਸੀ ਇੱਕ ਸਾਰਾ ਹੀ ਉਹ ਮਾਫ ਕਰਤਾ ਜੋ ਕਿ ਬਹੁਤ ਹੀ ਗਲਤ ਗੱਲ ਆ ਕਤਨਾ ਕੋ ਕੰਪਨੀਆਂ ਤੇ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਇੱਥੇ ਆ ਕੇ ਕਰਨ ਗਈ ਉਹਨਾਂ ਤੇ ਕੋਈ ਚੈੱਕ ਨਹੀਂ ਰਹੂਗਾ ਦੂਸਰਾ ਜਿਹੜੇ ਕਿਸਾਨ ਵਿਰੋਧੀ ਫੈਸਲੇ ਕਰ ਰਹੀ ਹੈ ਜਿਹੜਾ ਜਿਹੜਾ ਕਾਨੂੰਨ ਲਾਈ ਜਾ ਰਹੀ ਹੈ ਜਿਹੜੇ ਐਗਰੀਮੈਂਟ ਕਰਨ ਜਾ ਰਹੀ ਹੈ ਜਿੱਤੇ ਕਿ ਡੇਰੀ ਇਤਵਾਦਨਾ ਚ ਬਾਕੀ ਫਸਲਾਂ ਚ ਬਹੁਤ ਨੁਕਸਾਨ ਹੋਊਗਾ ਜੋ ਭਾਰਤ ਦਾ ਜਿਹੜਾ ਕਿਸਾਨ ਹੈ ਉਹ ਬਹੁਤ ਛੋਟਾ ਛੋਟਾ ਕਿਸਾਨ ਹੈ ਤੇ ਬਹੁਤ ਜ਼ਿਆਦਾ ਤਦਾਦ ਵਿੱਚ ਹੈ ਜਦ ਕਿ ਯੂਐਸ ਦਾ ਜਿਹੜਾ ਜਿਹੜਾ ਕਿਸਾਨ ਹੈ ਉਹ 2% ਤੋਂ ਘੱਟ ਹੈ ਸਾਡਾ 50% ਦੇ ਕਰੀਬ ਹੈ ਸੇਫਰ ਉੱਥੇ ਸਬਸਿਡੀ ਬਹੁਤ ਜ਼ਿਆਦਾ ਇੱਕ ਉੱਥੇ ਪ੍ਰੋਡਕਸ਼ਨ ਦੀ ਕੋਸ਼ ਬਹੁਤ ਘਟ ਜਾਂਦੀ ਹੈ ਜਦੋਂ ਬਿਨ 0% ਟੈਕਸ ਨਾਲ ਸਾਡੇ ਸਾਡੇ ਇੱਥੇ ਪੰਜਾਬ ਇੰਡੀਆ ਵਿੱਚ ਆਉਣ ਗਿਆ ਤੇ ਆਟੋਮੈਟਿਕਲੀ ਸਾਡਾ ਵਪਾਰਾ ਜੋ ਖਤਮ ਹੋਣ ਦੇ ਕਿਨਾਰੇ ਆ ਜਾਊਗਾ ਸੋ ਬਹੁਤ ਨੁਕਸਾਨ ਹੋਊਗਾ ਸੋ ਮੋਦੀ ਸਾਹਿਬ ਨੇ ਸੋਚਣਾ ਚਾਹੀਦਾ ਹੈ ਕਿ ਇੱਕ ਤਾਂ ਫੈਸਲਾ ਆਪਣੇ ਪੰਜਾਬ ਇੰਡੀਆ ਦੇ ਭਵਿੱਖ ਲਈ ਕਰ ਲੋ ਕਿ ਜਿੱਤੇ ਕਰਕੇ ਸਾਡਾ ਭਵਿੱਖ ਸਾਡਾ ਕਿਸਾਨ ਸਾਡਾ ਟ੍ਰੇਡ ਬਚਾਇਆ ਜਾਵੇ ਉਹਨੇ ਸਮਝ ਨਹੀਂ ਆ ਰਹੀ ਕਿ ਕੀ ਫੈਸਲਾ ਕੀ ਕੀ ਡਰ ਰਿਹਾ ਉਹ 트럼ਪ ਸਾਹਿਬ ਇੱਕ ਧਮਕੀ ਦੇ ਦਿਆ ਕਿ 50% ਟੈਕਸਿਸ ਦਾ ਡਿੱਟ ਲੱਗਣਗੇ ਇਹ ਡਰਦਿਆਂ ਮਾਰਿਆਂ ਇਹ ਆਪਣੇ ਸਾਰੇ ਉਹਨਾਂ ਦੇ ਫੈਸਲੇ ਮੰਨੇ ਜਾ ਰਹੇ ਨੇ ਇਹ ਸਾਡਾ ਨੁਕਸਾਨ ਕਰ ਰਹੇ ਨੇ ਸੋ મોદી ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਕੁਝ ਤਾਂ ਕੁਝ ਇੰਡੀਆ ਦਾ ਸੋਚ ਲਓ ਇਹ ਜਿਹੜੀਆਂ ਤੁਸੀਂ ਕੰਪਨੀਆਂ ਇੱਥੇ ਲਿਆ ਰਹੇ ਹੋ ਟੈਕਸ ਫ੍ਰੀ ਕਰ ਰਹੇ ਹੋ ਇਹ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਸਾਡਾ ਨੁਕਸਾਨ ਹੋਊਗਾ ਸਭ ਤੋਂ ਪਹਿਲੇ ਤੇ ਮੈਂ ਇਹ ਕਹਾਂਗਾ ਸਾਰੇ ਸਾਡੇ ਵਪਾਰੀ ਛੋਟੇ ਵੱਡੇ ਸਾਡੇ ਰੇੜੀਆਂ ਵਾਲੇ ਸਾਰੇ ਇਹਦਾ ਪ੍ਰਭਾਵ ਸਾਰਿਆਂ ਤੇ ਪੈਣਾ ਜੇ ਕਿਉਂਕਿ ਇਹਨਾਂ ਨੇ ਕਿਸੇ ਦਬਾਅ ਦੇ ਹਸਿਆ ਥੱਲੇ ਆ ਕੇ ਮੋਦੀ ਸਰਕਾਰ ਨੇ ਇਹ ਸਮਝੋਤੇ ਕੀਤੇ ਨੇ ਇਸ ਦੇ ਨਾਲ ਕਿਸਾਨੀ ਵੀ ਬਰਬਾਦ ਹੋਏਗੀ ਛੋਟੇ ਕਿਸਾਨ ਵੀ ਬਰਬਾਦ ਹੋਣਗੇ ਔਰ ਜਿੰਨੇ ਵੀ ਦੁਕਾਨਦਾਰ ਨੇ ਕਿਉਂਕਿ ਕਿਸਾਨੀ ਸਾਡੀ ਜਿਹੜੀ ਆ ਪੰਜਾਬ ਦੀ ਨਹੀਂ ਹਿੰਦੁਸਤਾਨ ਦੀ ਇੱਕ ਰੀੜ ਦੀ ਹੱਡੀ ਆ ਜਿਹਦੇ ਉੱਪਰ ਜੀਡੀਪੀ ਜਿਹੜੀ ਹੈ ਨਿਰਭਰਤ ਹੁੰਦੀ ਆ ਔਰ ਉਹ ਜਿਹੜੇ ਕਿਸਾਨ ਨੇ ਉਹ ਵਿਚਾਰੇ ਦੁਖੀ ਹੋਣਗੇ ਕਿਉਂਕਿ ਸਸਤਾ ਮਾਲ ਜਿਹੜਾ ਹੈ ਉਹ ਅਮਰੀਕਾ ਤੋਂ ਆਏਗਾ ਐਗਰੀਕਲਚਰ ਪ੍ਰੋਡਕਟ ਹੈਗਾ ਡੇਰੀ ਪ੍ਰੋਡਕਟ ਹੈਗਾ ਬਾ ਔਰ ਐਨੀਮਲ ਹਸਬੈਂਡਰੀ ਪ੍ਰੋਡਕਟਸ ਜਿਹੜੇ ਨੇ ਉਹ ਇੱਥੇ ਆਣਗੇ ਇੱਥੇ ਆਣਗੇ ਪਰੰਤੂ ਕੋਈ ਵੀ ਉਹਦੇ ਦੇ ਉੱਪਰ ਜਿਹੜਾ ਟੈਰਫ ਨਹੀਂ ਹੈ ਪਰ ਸਾਡਾ ਜਿਹੜਾ ਮਾਲ ਜਾਏਗਾ ਉਹਦੇ ਤੇ 18% ਜਿਹੜਾ ਉਹ ਟੈਰਫ ਲਗਾਣਗੇ ਇਹ ਕਿਸ ਮੁੱਦੇ ਦੇ ਨਾਲ ਕਿਸ ਸੋਚ ਦੇ ਨਾਲ ਇਹਨਾਂ ਨੇ ਕੀਤਾ ਇਸ ਦਾ ਮਤਲਬ ਹੈ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਸਰਕਾਰ ਹੈ ਅਮਰੀਕਾ ਦੇ ਵਿੱਚ ਯੂਐਸਸੀ ਚ ਉਹਦੇ ਉਹਦੇ ਥੱਲੇ ਲੱਗ ਕੇ ਗੋਡੇ ਟੇਕੇ ਸਾਡਾ ਅੱਜ ਤੱਕ ਕਿਸੇ ਵੀ ਹਿੰਦੁਸਤਾਨ ਦਾ ਜਿਹੜਾ ਪ੍ਰਾਈਮ ਮਿਨਿਸਟਰ ਜਿੰਨਾ ਉਹ ਐਸ ਦਬਾਅ ਦੇ ਵਿੱਚ ਉਹ ਨਹੀਂ ਵੜਿਆ ਇਹ ਅਮਰੀਕਾ ਦੇ ਦਬਾਅ ਦੇ ਭਾਵੇਂ ਕੋਈ ਵੀ ਸੀਗਾ ਪਰੰਤੂ ਇਹ ਲੋਕ ਜਿਹੜੇ ਨੇ ਪੂੰਜੀਪਤੀ ਲੋਕ ਨੇ ਪੂੰਜੀਆਂ ਨੂੰ ਜਸਾਮਬਾਨੀ ਅਡਾਨੀ ਨੂੰ ਇਹਨਾਂ ਨੇ ਚੁੱਕਿਆ ਵਾ ਉਸੇ ਤਰ੍ਹਾਂ ਇਹ ਦੂਸਰੇ ਦੇਸ਼ਾਂ ਨੂੰ ਵੀ ਚੁੱਕਣੇ ਵਪਾਰੀਆਂ ਨੇ ਚੁੱਕਣੇ ਨੇ ਉਹ ਸਾਡੇ ਜਿੰਨੇ ਵਪਾਰੀ ਹੋਣਗੇ ਜਾਂ ਛੋਟੇ ਕਿਸਾਨ ਹੋਣਗੇ ਉਹ ਸੜਕਾਂ ਤੇ ਆ ਜਾਣਗੇ ਮੇਰੇ ਵੀਰ ਜੀ ਇਹ ਸਾਰਿਆਂ ਨੂੰ ਸੋਚਣਾ ਪਏਗਾ ਭਾਵੇਂ ਦੁਕਾਨਦਾਰ ਹੈ ਭਾਵੇਂ ਰੇੜੀ ਵਾਲਾ ਛੋਟਾ ਕਾਰੋਬਾਰੀ ਹੈ ਕਿ ਇਸ ਜਿਹੜੀ ਟ੍ਰੀਟੀ ਹੋਈ ਆ ਅਮਰੀਕਾ ਦੇ ਨਾਲ 트럼ਪ ਦੇ ਨਾਲ ਇਹਦੀ ਨਖੇਦੀ ਕੀਤੀ ਜਾਵੇ ਅੱਜ ਅਸੀਂ ਸੰਕੇਤਕ ਤੌਰ ਤੇ ਸੰਕੇਤਕ ਤੌਰ ਤੇ ਜਿਹੜਾ ਹੈ ਪ੍ਰੋਟੈਸਟ ਕਰ ਰਹੇ ਆ ਵੱਡਾ ਜਿਹੜਾ ਹੈ ਪ੍ਰੋਟੈਸਟ ਉਹ ਬਾਅਦ ਦੇ ਵਿੱਚੋ ਲਿਖਿਆ ਜਾਏਗਾ ਜੋ ਵੀ ਸਾਡੀ ਸਰਕਾਰ ਦਾ ਜਿਹੜਾ ਉਹ ਪ੍ਰੋਗਰਾਮ ਆਏਗਾ ਬਹੁਤ ਬਹੁਤ ਧੰਨਵਾਦ